Welcome ਜੀ ਤੁਹਾਡਾ ਆਪਣੇ ਚੈਨਲ ਦੇ ਵਿੱਚ। ਅੱਜ ਤੁਹਾਨੂੰ ਆਪਾਂ ਦੱਸਾਂਗੇ ਵੀ ਆਪਾਂ ਛੋਟੇ ਜਿਹੇ ਟੇਬਲ ਦੇ ਉੱਪਰ ਹੀ ਸਲਵਾਰ ਦੀ ਕਟਿੰਗ ਕਿਵੇਂ ਕਰ ਸਕਦੇ ਹਾਂਗੇ, ਵੀ ਥੋੜੀ ਜਿਹੀ ਜਗ੍ਹਾ ਦੇ ਵਿੱਚ ਹੀ ਆਪਾਂ ਨੂੰ ਜ਼ਿਆਦਾ ਕੱਪੜੇ ਖਿਲਾਰ ਕੇ, ਯਾਨੀ ਕਿ ਇਸ ਤਰ੍ਹਾਂ ਦੂਹਰਾ ਕਰਕੇ ਖਿਲਾਰ ਕੇ ਨਹੀਂ, ਆਪਾਂ ਇਹਦੀ ਆਪਾਂ ਚਾਰ ਤਹਿ ਲਾਵਾਂਗੇ ਕੱਪੜੇ ਦੀ। ਆਹ ਆਪਣੇ ਕੋਲ ਕੱਪੜਾ ਹੈਗਾ ਤੇ ਜਿਹੜੀ ਆਪਣੀ ਸ਼ਰਟ ਸੀ ਉਹਦੇ ਨਾਲ ਸਾਈਡ ਨਾਲ ਜਿਹੜਾ ਕੱਪੜਾ ਬਚਿਆ ਸੀ, ਤੁਹਾਨੂੰ ਪਤਾ ਆਪਾਂ ਘੇਰਾ ਲਾਹ ਕੇ, ਆਪਾਂ ਜਦੋਂ ਆਪਾਂ ਘੇਰੇ ਵਾਲਾ ਪੂਰਾ ਲਾਹ ਕੇ ਤੇ ਉਹਦੀ ਸਾਈਡ ਤੋਂ ਜਿਹੜਾ ਕੱਪੜਾ ਬਚਦਾ ਗਾ, ਲੰਬਾਈ ਚੌੜਾਈ ਲਾਹ ਕੇ ਤੇ ਉਹਦੇ ਆਪਾਂ ਬਣਾ ਲਿਆ। ਦੇਖੋ ਜੀ, ਆਪਣੇ ਕੋਲ ਪੌਂਚਿਆਂ ਦਾ ਕੱਪੜਾ ਇਹ ਅਲੱਗ ਤੋਂ ਰੱਖਤਾ, ਇਹਦੇ 'ਚ ਆਪਾਂ ਪੌਂਚੇ ਕੱਟ ਲਾਂਗੇ ਬਾਅਦ 'ਚ। ਤੇ ਹੁਣ ਤੁਹਾਨੂੰ ਆਪਾਂ ਦੱਸਦੇ ਹਾਂ ਵੀ ਜਿਹੜੀ ਆਪਣੀ ਯਾਨੀ ਕਿ ਜਿਹੜੇ ਆਪਣੇ ਕੁੰਦੇ ਹੁੰਦੇ ਆ ਸਲਵਾਰ ਦੇ, ਵੀ ਉਹਨੂੰ ਆਪਾਂ ਥੋੜੇ ਜਿਹੇ ਯਾਨੀ ਕਿ ਉਹਦੀ ਜਗ੍ਹਾ ਦੇ ਵਿੱਚ ਕਿਵੇਂ ਕੱਟ ਸਕਦੇ ਹਾਂ, ਵੀ ਟੇਬਲ ਦੇ ਉੱਪਰ ਹੀ ਕੱਟ ਲਈਏ। ਇਹਦੇ ਲਈ ਨਾ ਤੁਸੀਂ ਇਸ ਤਰ੍ਹਾਂ ਕਰ ਲਓ, ਕੱਪੜੇ ਨੂੰ ਨਾ ਇਸ ਤਰ੍ਹਾਂ ਯਾਨੀ ਕਿ ਇਸ ਤਰ੍ਹਾਂ ਦੋ ਤਹਿ ਦੇ ਵਿੱਚ ਇਸ ਤਰ੍ਹਾਂ ਫੋਲਡ ਕਰ ਲਿਓ। ਦੋ ਤਹਿ ਦੇ ਵਿੱਚ ਫੋਲਡ ਕਰਕੇ ਤੁਸੀਂ ਯਾਨੀ ਕਿ ਆਪਦੀ ਲੰਬਾਈ ਮਿਣ ਲਿਓ, ਜਿੰਨੀ ਤੁਹਾਡੀ ਆਪਣੀ ਸਲਵਾਰ ਦੀ ਤੁਹਾਡੀ ਲੰਬਾਈ ਹੈਗੀ, ਉਹਦੀ ਜਿੰਨਾ ਵੀ ਰੱਖਣੀ ਹੈਗੀ ਤੁਸੀਂ, ਜਿੰਨੇ ਆਪਾਂ ਯਾਨੀ ਕਿ ਕੁੰਦੇ ਉੱਪਰਲੇ ਕੱਟਣੇ ਹੈਗੇ, ਵੀ ਉਹ ਆਪਾਂ ਕਿੰਨੇ ਕੱਟਣੇ ਹੈਗੇ, ਆਪਾਂ ਰੱਖਿਆ ਤੁਹਾਨੂੰ ਦੱਸ ਦਿੰਦੇ ਆ। ਆਪਾਂ ਇਹ ਨਾ 35 ਇੰਚ ਕੱਪੜਾ ਲਿੱਤਾ ਹੈਗਾ ਤੇ ਕੱਪੜਾ ਆਪਣੇ ਕੋਲ ਡਬਲ ਕੀਤਾ ਹੋਇਆ। ਦੇਖੋ ਜੀ, ਇਸ ਤਰ੍ਹਾਂ ਡਬਲ ਕਰ ਲਿਆ ਆਪਾਂ, ਦੂਹਰਾ ਕਰ ਲਿਆ ਕੱਪੜੇ ਨੂੰ ਇਸ ਤਰ੍ਹਾਂ। ਆ ਦੇਖੋ, ਇਸ ਤਰ੍ਹਾਂ ਦੂਹਰਾ ਕਰ ਲਿਆ। ਇਹ ਆਪਣੇ ਕੋਲ 35 ਇੰਚ ਹੈ, ਆਪਾਂ 32 ਇੰਚ ਦੇ ਯਾਨੀ ਕਿ ਇਹਦੇ ਉਹ ਕੁੰਦੇ ਆਪਾਂ ਕੱਟਣੇ ਆ ਸਲਵਾਰ ਦੀ ਲੰਬਾਈ ਯਾਨੀ ਕਿ। ਤੇ ਪੌਂਚੇ ਆਪਾਂ ਅਲੱਗ ਤੋਂ, ਤੁਹਾਨੂੰ ਦੱਸਿਆ ਪਹਿਲਾਂ ਵੀ ਆਪਾਂ ਵੀ ਪੌਂਚੇ ਆਪਾਂ ਵੀ ਇੱਕ ਸਾਈਡ ਅਲੱਗ ਤੋਂ ਉਹ ਕੀਤੇ ਆ, ਜਿਹੜਾ ਕਮੀਜ਼ ਨਾਲੋਂ, ਕਮੀਜ਼ ਜਦੋਂ ਆਪਾਂ ਲਾਇਆ ਹੈਗਾ ਤੇ ਉਹਦੇ ਨਾਲੋਂ ਆਪਾਂ ਲਾਹ ਲਏ ਸੀਗੇ ਸਾਈਡ ਤੋਂ, ਮਾੜੀ ਜਿਹੀ ਪ੍ਰੈਸ ਆਪਾਂ ਕਰ ਲੈਂਦੇ ਹਾਂ। ਤੇ ਹੁਣ ਤੁਸੀਂ ਦੇਖੋ ਜੀ, ਫਿਰ ਆਪਾਂ ਨਾ ਪਹਿਲਾਂ ਇਸ ਤਰ੍ਹਾਂ ਦੂਹਰਾ ਕੱਪੜਾ ਕਰ ਲਿਆ ਸੀਗਾ ਦੋ ਤਹਿ ਦੇ ਵਿੱਚ। ਹੁਣ ਇਹਨੂੰ ਆਪਾਂ ਇਸ ਤਰ੍ਹਾਂ ਨਾ ਦੋ ਤਹਿ ਦੇ ਵਿੱਚ ਫੋਲਡ ਕਰਕੇ ਇਹਨੂੰ ਆਪਾਂ ਇਸ ਤਰ੍ਹਾਂ ਚੌੜਾ ਕਰ ਲਾਂਗੇ, ਚਾਰ ਤਹਿ ਦੇ ਵਿੱਚ ਕਰ ਲਾਂਗੇ। ਚਾਰ ਤਹਿ ਦੇ ਵਿੱਚ ਕਰਕੇ ਆ ਦੇਖੋ ਜੀ, ਹੁਣ ਹੀ ਆਪਾਂ ਇਸ ਤਰ੍ਹਾਂ ਹੀ ਸਲਵਾਰ ਕੱਟਾਂਗੇ ਇਹਦੀ ਚਾਰ ਤਹਿ ਦੇ ਵਿੱਚ ਕਰਕੇ। ਤੇ ਜਿਹੜੀ ਯਾਨੀ ਕਿ ਖੁੱਲੀ ਸਾਈਡ ਹੈ ਉਹ ਮੇਰੀ ਆਪਦੇ ਵੱਲ ਲੱਗਿਆ ਰੱਖੀ ਵੀ ਇੱਧਰਲੀ ਸਾਈਡ, ਇੱਧਰਲੀ ਸਾਈਡ ਬੰਦ ਹੈਗਾ। ਤੇ ਜਿਹੜੀ ਵਾਧ ਘਾਟ ਹੈਗੀ ਥੋੜੀ ਜਿਹੀ ਆਪਾਂ ਕੱਟ ਦਿੰਦੇ ਹੈਗੇ ਨੀਚੋਂ, ਬਿਲਕੁਲ ਉਹਨੂੰ ਆਪਾਂ ਉਹ ਕਰ ਲਾਂਗੇ, ਸਹੀ ਕਰ ਲਾਂਗੇ ਕੱਪੜੇ ਨੂੰ ਨੀਚੇ ਤੋਂ ਇੱਥੋਂ। ਇਹਦੀ ਜਿਹੜੀ ਵਾਧ ਘਾਟ ਹੈ ਉਹ ਆਪਾਂ ਕੱਢ ਦਿੰਦੇ ਆ। ਇੱਕੋ ਜਿਹਾ ਕੱਪੜਾ ਰੱਖਾਂਗੇ ਆਪਾਂ ਬਿਲਕੁਲ ਸਾਰੇ ਸਾਈਡ ਤੋਂ ਹੀ, ਚਾਰੇ ਪੀਸ ਇੱਕੋ ਜਿਹੇ ਕਿ ਆਪਣੇ। ਤੇ ਹੁਣ ਤੁਹਾਨੂੰ ਆਪਾਂ ਦੱਸ ਦਿੰਦੇ ਵੀ ਜਿਹੜੀ ਆਪਾਂ ਲੰਬਾਈ ਰੱਖਣੀ ਹੈਗੀ ਉਹ ਆਪਾਂ ਪਹਿਲਾਂ ਯਾਨੀ ਕਿ 32 ਇੰਚ ਹੈਗੀ, 32 ਇੰਚ ਜਾਣੀ ਕਿ ਜਿਹੜੀ ਆਹ ਵਾਲੀ ਚੀਜ਼ ਹੈ, ਇੱਧਰਲੀ ਸਾਈਡ ਆ ਦੇਖੋ ਖੁੱਲੀ ਹੈ, ਇੱਧਰਲੀ ਸਾਈਡ ਆਪਣੀ ਆਹ ਵਾਲੀ ਬੰਦ ਹੈਗੀ ਉੱਪਰੋਂ। ਜਦੋਂ ਕਿ ਆਪਾਂ ਕੱਪੜੇ ਨੂੰ ਦੂਹਰਾ ਕੀਤਾਗਾ ਤੇ ਦੂਹਰਾ ਕਰਕੇ ਇੱਧਰੋਂ ਬੰਦ ਹੋ ਗਿਆ ਤੇ ਆਹ ਵਾਲੇ ਆਹ ਆਪਣਾ ਇੱਧਰ ਕੰਨੀ ਵਾਲਾ ਸਾਈਡ ਆ ਗਈ। ਤੁਹਾਨੂੰ ਆਪਾਂ ਫਿਰ ਤੋਂ ਇੱਕ ਵਾਰੀ ਤਹਿ ਲਾ ਕੇ ਦੱਸ ਦਿੰਦੇ ਹਾਂ, ਕਈ ਭੈਣਾਂ ਆਪਣੀ ਅਣਜਾਣ ਹੁੰਦੀਆਂ, ਉਹਨਾਂ ਨੂੰ ਨਹੀਂ ਪਤਾ ਲੱਗਦਾ। ਪਹਿਲਾਂ ਕੱਪੜੇ ਨੂੰ ਆਪਾਂ ਇਸ ਤਰ੍ਹਾਂ ਦੋ ਤਹਿ ਦੇ ਵਿੱਚ ਇਸ ਤਰ੍ਹਾਂ ਫੋਲਡ ਕਰ ਲਿਆ, ਇਸ ਤਰ੍ਹਾਂ ਦੂਹਰਾ, ਇਸ ਤਰ੍ਹਾਂ ਦੇਖੋ ਜੀ, ਦੂਹਰਾ ਇਸ ਤਰ੍ਹਾਂ ਫੋਲਡ ਕਰ ਲਿਆ। ਫੋਲਡ ਕਰਕੇ ਫਿਰ ਇਹਨੂੰ ਆਪਾਂ ਇਸ ਤਰ੍ਹਾਂ ਚਾਰ ਤਹਿ ਦੇ ਵਿੱਚ ਕਰ ਲਿਆ। ਤੇ ਹੁਣ ਜਿਹੜਾ ਖੁੱਲੀ ਸਾਈਡ ਹੈਗੀ, ਉਹ ਆਪਾਂ ਆਪਦੇ ਵੱਲ ਰੱਖੀ ਹੈਗੀ। ਇਧਰੋਂ ਬਿਲਕੁਲ ਬੰਦ ਹੈ ਇਹ ਸਾਰਾ, ਚਾਰੇ ਤੇ ਹਾਂ, ਇਹ ਚਾਰ ਤਹਿ ਦੇ ਵਿੱਚ ਫੋਲਡ ਹੋ ਗਿਆ ਆਪਣੇ ਕੋਲ। ਤੇ ਹੁਣ ਆਪਾਂ ਲਾਉਣੀ ਆ ਕਿ ਸਲਵਾਰ ਦੀ ਕਟਿੰਗ ਦੀ, ਯਾਨੀ ਕਿ ਜਿਹੜੀ ਕੱਟਣਾ ਉਹਦੀ ਨਿਸ਼ਾਨੀ ਲਾਉਣੀ ਹੈਗੀ। ਪਹਿਲਾਂ ਆਪਾਂ ਯਾਨੀ ਕਿ ਇਧਰਲੀ ਸਾਈਡ ਨੂੰ ਲਾਵਾਂਗੇ, ਆਹ ਵਾਲੀ ਸਾਈਡ, ਯਾਨੀ ਕਿ ਆਹ ਜਿਹੜੇ ਖੁੱਲੀ ਹੈਗੀ, ਇਧਰੋਂ ਆਪਣੀ ਉੱਪਰੋਂ ਕੱਟਣ ਵਾਲੀ ਆ ਦੇਖੋ ਬੰਦ ਹੈਗੀ। ਇਹ ਆਪਾਂ ਲੰਬਾਈ ਤੁਸੀਂ ਜਿੰਨੀ ਵੀ ਤੁਹਾਡੀ ਸਲਵਾਰ ਦੀ ਲੰਬਾਈ ਉਨੀ ਲੈ ਸਕਦੇ ਹੋ। ਆਪਾਂ ਲਵਾਂਗੇ ਇੱਥੋਂ 32 ਇੰਚ। 32 ਇੰਚ ਦੇ ਉੱਪਰ ਆਪਾਂ ਨਿਸ਼ਾਨ ਲਾ ਲਿਆ ਇਸ ਤਰ੍ਹਾਂ, 2 ਇੰਚ, ਇੱਥੇ 2 ਇੰਚ ਤੇ ਲਾਇਆ ਆਪਾਂ। ਫਿਰ ਨਾ ਆਪਾਂ ਆਹ ਵਾਲੀ ਚੀਜ਼ ਇਧਰੋਂ, ਇਹ ਨਾ ਵਿਚਕਾਰ ਹੋ ਗਿਆ ਸਮਝ ਲਓ ਕੱਪੜੇ ਦਾ। ਇਹਦਾ ਆਪਾਂ ਮਿਣਨਾ 35 ਇੰਚ ਹੈ, 35 ਦਾ ਅੱਧ ਕਰ ਲੈਣਾ। 35 ਦਾ 17, 17 ਦੂਣਾ 34 ਹੁੰਦਾ ਤੇ 35 ਯਾਨੀ ਕਿ 17.5 ਤੇ ਹੋ ਗਿਆ ਇੱਥੇ। 17.5 ਤੇ ਆਪਾਂ ਨਿਸ਼ਾਨ ਲਾ ਲਿਆ ਤੇ ਜਿਹੜਾ ਆਪਾਂ 2 ਇੰਚ ਤੇ ਨਿਸ਼ਾਨ ਲਾਇਆ, ਇਹਦੇ ਨਾਲ ਆਪਾਂ ਇਸ ਤਰ੍ਹਾਂ ਮਿਲਾ ਲਾਂਗੇ ਇਹਨੂੰ। ਆਹ ਦੇਖੋ ਜੀ, ਇਹਦੇ ਨਾਲ ਆਪਾਂ ਮਿਲਾ ਲਿਆ। ਤੇ ਹੁਣ ਆਪਾਂ ਲਾਵਾਂਗੇ ਝੋਲੀ ਦਾ ਨਿਸ਼ਾਨ, ਜਿਹੜੀ ਆਪਾਂ ਝੋਲੀ ਹੁੰਦੀ ਉੱਪਰੋਂ, ਤੇ ਉਹ ਆਪਾਂ ਦੇਖਦੇ ਹਾਂ ਆਪਣੀ ਕਿੱਥੇ ਜੀ ਪੂਰੀ ਆਉਂਦੀ ਹੈ। ਆਪਾਂ ਰੱਖਣੀ ਹੈਗੀ 10.5 ਇੰਚ ਰੱਖਾਂਗੇ ਝੋਲੀ, ਤੇ 10.5 ਇੰਚ ਆਪਣੀ ਇੱਥੇ ਪੂਰੀ ਆਉਂਦੀ ਹੈ। ਤੇ ਇਧਰੋਂ ਆਪਾਂ ਮਿਣ ਲੈਂਦੇ ਹਾਂ ਕੱਪੜਾ ਆਪਣਾ ਕਿੰਨਾ ਹੈ। ਇਧਰੋਂ ਹੈਗਾ ਆਪਣਾ 11.5 ਇੰਚ ਤੇ ਨਿਸ਼ਾਨ ਲਾਇਆ, ਇਧਰੋਂ ਵੀ ਆਪਾਂ ਫਿਰ 11.5 ਇੰਚ ਤੇ ਨਿਸ਼ਾਨ ਲਾਵਾਂਗੇ ਤੇ ਇਹਨਾਂ ਨਿਸ਼ਾਨਾਂ ਨੂੰ ਮਿਲਾ ਲਾਂਗੇ ਇਸ ਤਰ੍ਹਾਂ। ਹੁਣ ਇਧਰਲੀ ਸਾਈਡ ਆਪਣੇ ਨਿਸ਼ਾਨ ਲੱਗ ਗਿਆ ਸਲਵਾਰ ਤੇ। ਹੁਣ ਤੁਹਾਨੂੰ ਆਪਾਂ ਦੱਸਦੇ ਹਾਂ ਵੀ ਦੂਸਰੀ ਸਾਈਡ ਆਪਾਂ ਕਿਵੇਂ ਲਾਉਣਾ ਨਿਸ਼ਾਨ। ਆ ਦੇਖੋ ਜੀ, ਆਹ ਇਧਰਲੀ ਸਾਈਡ ਲੱਗ ਗਿਆ। ਹੁਣ ਨਾ ਤੁਸੀਂ ਇਹਨੂੰ ਸਲਵਾਰ ਨੂੰ ਇਸ ਤਰ੍ਹਾਂ ਘੁਮਾ ਲਿਓ ਦੂਸਰੀ ਸਾਈਡ ਇਸ ਤਰ੍ਹਾਂ। ਹੁਣ ਤੁਸੀਂ ਇੰਨਾ ਖਿਆਲ ਰੱਖਿਓ, ਯਾਨੀ ਕਿ ਪਹਿਲਾਂ ਆਪਾਂ ਇਧਰੋਂ ਇਧਰ ਨੂੰ ਮਿਣਿਆ ਸੀ, ਹੁਣ ਇਧਰੋਂ ਆਪਾਂ ਯਾਨੀ ਕਿ ਜਿਹੜੀ ਆਪਣੀ ਆਹ ਵਾਲੀ ਬੰਦ ਹੈ, ਬੰਦ ਚੀਜ਼ ਹੈਗੀ, ਹੁਣ ਉਧਰੋਂ ਆਪਾਂ ਮਿਣਾਂਗੇ, ਨਿਸ਼ਾਨ ਲਾਵਾਂਗੇ। ਹੁਣ ਇੱਥੋਂ ਲਾਵਾਂਗੇ ਆਪਾਂ 32 ਇੰਚ ਦੇ ਉੱਤੇ, ਫਿਰ ਤੋਂ 32 ਇੰਚ ਤੇ ਨਿਸ਼ਾਨ ਲਾ ਕੇ ਇੱਥੇ 2 ਇੰਚ ਤੇ ਨਿਸ਼ਾਨ ਲਾ ਲਿਆ। ਤੇ ਜਿਹੜਾ ਆਪਾਂ ਯਾਨੀ ਕਿ ਇੱਥੋਂ ਚੀਜ਼ ਦਾ ਉਹ ਕੀਤਾ ਸੀਗਾ 17 ਇੰਚ, 17.5 ਇੰਚ ਸੀਗਾ, ਉਹ ਯਾਨੀ ਕਿ ਇੱਧਰਲੀ ਸਾਈਡ ਯਾਨੀ ਕਿ ਇਸ ਤਰ੍ਹਾਂ ਚੱਕ ਕੇ ਦੇਖ ਲਓ, ਇਸ ਤਰ੍ਹਾਂ ਵੀ ਆਪਾਂ ਨਿਸ਼ਾਨ ਇਸ ਤਰ੍ਹਾਂ ਲਾ ਸਕਦੇ ਹਾਂ ਵੀ ਇੱਧਰਲੀ ਸਾਈਡ ਆ ਦੇਖੋ, ਜਿੱਥੇ ਆਹ ਸਾਈਡ ਤੇ ਆਪਣੇ ਨਿਸ਼ਾਨ ਲੱਗਿਆ ਵਾ ਨਾ, ਇਹਨੂੰ ਨਿਸ਼ਾਨ ਨੂੰ ਆਪਾਂ ਇਸ ਤਰ੍ਹਾਂ ਹੀ ਲਾ ਲੈਣੀ ਇੱਥੇ ਤੇ ਇਹਨੂੰ ਆਪਾਂ ਇਹਦੇ ਨਾਲ ਮਿਲਾ ਲਾਂਗੇ ਇਸ ਤਰ੍ਹਾਂ।
ਤੇ ਹੁਣ ਆਪਾਂ ਨਾ 11.5 ਇੰਚ ਤੇ ਫੇਰ ਨਿਸ਼ਾਨ ਲਾਵਾਂਗੇ ਇੱਥੋਂ, ਕਿ ਉਧਰ ਆਪਾਂ 11.5 ਇੰਚ ਦੇ ਉੱਪਰ ਹੀ ਨਿਸ਼ਾਨ ਲੱਗਿਆ ਸੀ ਨਾ, ਇਧਰੋਂ ਵੀ ਆਪਾਂ 11.5 ਉਹ ਕਰਕੇ ਤੇ ਇੱਥੋਂ ਲਾ ਲੈਣੀ ਆਪਾਂ 10.5 ਇੰਚ ਝੋਲੀ ਦਾ ਨਿਸ਼ਾਨ ਆਪਣਾ। ਬਿਲਕੁਲ ਸਹੀ ਆਉਂਦਾ, ਯਾਨੀ ਕਿ ਜਿਹੜੀ ਆਹ ਵਾਲੀ ਚੀਜ਼ ਹੈਗੀ, ਜਦੋਂ ਆਪਾਂ ਕਟਿੰਗ ਕਰਦੇ ਹਾਂ, ਪੂਰੀ ਵਧੀਆ ਆਉਂਦੀ ਹੈ, ਬਿਲਕੁਲ ਵੀ ਕੋਈ ਐ ਨਹੀਂ ਹੈਗਾ ਵੀ ਫਰਕ ਨਹੀਂ ਪੈਂਦਾ ਹੈਗਾ, ਨਾ ਸੀਨ ਲਾਉਣ ਲੱਗਿਆ ਫਰਕ ਪਵੇ। ਹੁਣ ਤੁਹਾਨੂੰ ਆਪਾਂ ਕਟਿੰਗ ਕਰਕੇ ਦਿਖਾਉਣੀ ਹੈ ਇਹਦੀ। ਤੇ ਕਟਿੰਗ ਪਹਿਲਾਂ ਸਿਰਫ ਦੋ ਪੀਸ ਚੱਕਣੇ ਇਸ ਤਰ੍ਹਾਂ, ਆਹ ਦੋ ਪੀਸ ਨੀਚੇ ਹੈਗੇ, ਸਿਰਫ ਆਹ ਦੋ ਪੀਸ ਚੱਕਣੇ ਆ। ਤੁਸੀਂ ਇੰਨਾ ਖਿਆਲ ਰੱਖਿਓ, ਚਾਰੇ ਪੀਸ ਨਾ ਇਕੱਠੇ ਚੱਕ ਲਿਓ, ਸਿਰਫ ਦੋ ਪੀਸ, ਆਹ ਵਾਲੀ ਦੋ ਪੀਸ ਚੱਕ ਕੇ ਇਹਨੂੰ ਇਸ ਤਰ੍ਹਾਂ ਆਪਾਂ ਕਟਿੰਗ ਕਰਾਂਗੇ। ਕਰਾਂਗੇ ਆਪਾਂ 17.5 ਇੰਚ ਤੱਕ, ਇੱਥੋਂ ਤੱਕ। ਤੇ ਉਧਰੋਂ ਆਪਾਂ ਜਿਹੜੀ ਝੋਲੀ ਵਾਲੀ ਹੈਗੀ, ਆਪਾਂ ਇਹ ਇੱਥੋਂ ਕੱਟ ਦਿੰਦੇ ਹਾਂ। ਹੁਣ ਇਹਨੂੰ ਨਾ ਆਪਾਂ ਖੋਲ ਲਾਂਗੇ, ਜਦੋਂ ਖੋਲ ਲਾਂਗੇ ਤੁਹਾਨੂੰ ਆਪਣੇ ਆਪ ਪਤਾ ਲੱਗ ਜੂਗਾ। ਦੇਖੋ ਜੀ, ਜਦੋਂ ਇਸ ਤਰ੍ਹਾਂ ਆਪਾਂ ਖੋਲਾਂਗੇ ਨਾ, ਦੇਖੋ ਤੁਹਾਨੂੰ ਆਪਣੇ ਆਪ ਪਤਾ ਲੱਗ ਜੂਗਾ ਵੀ ਹੁਣ ਆਪਾਂ ਇਧਰੋਂ ਸੀ ਆਪਾਂ ਕਟਿੰਗ ਇਸ ਤਰ੍ਹਾਂ ਇੱਧਰ ਲੈ ਕੇ ਜਾਣੀ ਹੈ। ਇਧਰੋਂ ਵੀ ਆਪਾਂ ਕੱਟ ਲੈਣੀ ਹੈ 11.5 ਇੰਚ ਤੇ ਜਿਹੜਾ ਨਿਸ਼ਾਨ ਲਾਇਆ, ਤੇ ਹੁਣ ਉੱਪਰੋਂ ਆਪਾਂ ਇਹਨੂੰ ਕੱਟ ਲਾਂਗੇ। ਆਹ ਦੇਖੋ ਜੀ, ਹੁਣ ਜੇ ਤੁਸੀਂ ਯਾਨੀ ਕਿ ਜਮਾ ਬਿਲਕੁਲ ਵੀ ਆਪਾਂ ਇਹ ਸੋਚਦੇ ਵੀ ਉਹ ਕਰਦੇ, ਇਹਨੂੰ ਇਹਦੇ ਉੱਪਰ ਇੱਕ ਦੂਜੇ ਦੇ ਉੱਪਰ ਵੀ ਪੀਸ ਨੂੰ ਇਹਨੂੰ ਰੱਖ ਕੇ ਸਲਵਾਰ ਨੂੰ ਤੁਸੀਂ ਦੇਖ ਲਿਓ। ਆਹ ਦੇਖੋ ਜੀ, ਇਹਨਾਂ ਨੂੰ ਇਸ ਤਰ੍ਹਾਂ ਜਦੋਂ ਆਪਾਂ ਇੱਕ ਦੂਜੇ ਦੇ ਉੱਪਰ ਰੱਖਾਂ ਉਹ ਕਰਕੇ ਨਾ, ਜੇ ਮਾੜਾ ਮੋਟਾ ਤੁਹਾਨੂੰ ਲੱਗਦਾ ਵੀ, ਵੈਸੇ ਕੁਛ ਵੀ ਕੋਈ ਫਰਕ ਨਹੀਂ ਪੈਂਦਾ ਹੈਗਾ, ਬਿਲਕੁਲ ਜਮਾ ਸਹੀ ਆਉਂਦੀ ਹੈ ਇਹ। ਕਿਉਂ ਆਪਾਂ ਜਦੋਂ ਅੱਧ ਕਰਕੇ ਕੱਟਦੇ ਆ ਨਾ, ਜੇ ਆਪਾਂ ਵੈਸੇ ਹੀ ਲਾ ਲਈਏ ਨਿਸ਼ਾਨ ਤਾਂ ਥੋੜਾ ਜਿਹਾ ਫਰਕ ਪੈ ਜਾਂਦਾ, ਇਸ ਤਰ੍ਹਾਂ ਬਿਲਕੁਲ ਫਰਕ ਨਹੀਂ ਪੈਂਦਾ ਹੈਗਾ ਆਪਣੀ ਸਲਵਾਰ ਦੀ ਕਟਿੰਗ ਦਾ। ਆ ਦੇਖੋ ਜੀ, ਬਿਲਕੁਲ ਇੱਕੋ ਜਿਹਾ ਗਿਆ ਸਾਰਾ। ਤੁਸੀਂ ਦੇ ਸਕਦੇ ਹੋ ਥੋੜੀ ਜਿਹੀ, ਯਾਨੀ ਕਿ ਇੱਥੋਂ ਥੋੜੀ ਜਿਹੀ, ਯਾਨੀ ਕਿ ਆਹ ਜਿਹੜੀ ਚੀਜ਼ ਹੈਗੀ ਇਹਦੇ 'ਚ ਥੋੜੀ ਜਿਹੀ ਆਪਾਂ ਕਾਟ ਥੋੜੀ ਜਿਹੀ ਵੱਧ ਪਾ ਲਾਂਗੇ ਇਸ ਤਰ੍ਹਾਂ। ਤੁਸੀਂ ਵੀ ਪਾ ਕੇ ਦੇਖਿਓ ਵੀ ਇਹਦੇ ਨਾਲ ਝੋਲ ਬਿਲਕੁਲ ਨਹੀਂ ਪੈਂਦੀ ਹੈ। ਅੱਧਾ ਪੌਣਾ ਇੰਚ ਆਪਾਂ ਕੱਪੜਾ ਇਸ ਤਰ੍ਹਾਂ ਕੱਟਤਾ ਵਿਚਕਾਰੋਂ। ਆ ਦੇਖੋ ਜੀ, ਆਹ ਆਪਣੀ ਕੱਟੀ ਗਈ ਸਲਵਾਰ। ਤੇ ਪੌਂਚੇ ਤੁਹਾਨੂੰ ਆਪਾਂ ਪਹਿਲਾਂ ਵੀ ਦੱਸਿਆ ਸੀ ਵੀ ਆਪਾਂ ਕਮੀਜ਼ ਦੇ ਨਾਲ ਉਹ ਤੇ ਬੈਲਟ ਵੀ ਆਪਾਂ ਉਧਰ ਤਿਆਰ ਕਰ ਲਈ ਸੀ। ਤੇ thank you ਜੀ, ਆਪਣੀ ਫੁੱਲ ਵੀਡੀਓ ਵਾਚ ਕਰਨ ਲਈ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਆਪਣੀ ਕਿਵੇਂ ਲੱਗੀ। Thank you ਜੀ, ਵਨਸ ਅਗੇਨ, ਬਾਏ ਬਾਏ।